ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬਘੇਲ ਸਿੰਘ ਦੇ ਪੁੱਤਰ ਹਾਂ, ਜਿਹੜੇ ਕਿਸੇ ਤੋਂ ਹੱਲ ਨਹੀਂ ਹੁੰਦੇ, ਅਸੀਂ ਉਸ ਸਵਾਲ ਦੇ ਉੱਤਰ ਹਾਂ।
ਮੰਜੇ ਬਿਸਤਰੇ, ਰਾਸ਼ਨ ਪਾਣੀ, ਹਰ ਉਹ ਸਮਾਨ ਜੋ ਘਰ 'ਚ ਲੋੜੀਂਦਾ ਹੁੰਦਾ ਹੈ, ਲੱਦ ਲਿਆ ਗਿਆ ਹੈ। ਤਿਆਰੀਆਂ ਮੁਕੰਮਲ ਨੇ ਪੰਜਾਬ ਤੋਂ ਦਿੱਲੀ ਕੂਚ ਕਰਨ ਦੇ ਲਈ। ਅੰਦੋਲਨ 'ਚ ਸ਼ਾਮਿਲ ਹੋਰ ਸੰਘਰਸ਼ ਨੂੰ ਹੋਰ ਭਖਾਉਣ ਦੇ ਲਈ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਪਿੰਡ ਵੱਲਾ ਦੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਹ ਤੀਜਾ ਜੱਥਾ ਹੈ ਜੋ ਦਿੱਲੀ ਦੀ ਰਾਹ ਅੱਗੇ ਵਧਣ ਲਈ ਤਿਆਰ ਹੈ।
ਜਿਹੜਾ ਹੁਣ ਘੋਲ ਚੱਲਣ ਡਿਆ ਵਾ ਲੰਬਾ, ਜਿਹੜਾ ਸਾਡੀ ਵੀ ਹੋਂਦ ਨੂੰ ਖਤਮ ਕਰਨ ਲਈ ਸਰਕਾਰਾਂ ਨੇ ਜਿਹੜਾ ਬਿੱਲ ਲਿਆਂਦਾ ਵਾ, ਉਹਦੇ ਹੱਕ ਦੇ ਵਿੱਚ ਅਸੀਂ ਪਹਿਲੋਂ ਵੀ ਆਪਣੇ ਗੱਡੀਆਂ 'ਚ ਛੋਟੇ ਜਥੇ ਭੇਜ ਚੁੱਕੇ ਹਾਂ। ਹੁਣ ਅਸੀਂ ਆਪਣੇ ਪਲੈਨਿੰਗ ਅਕੋਰਡਿੰਗ ਹਰੇਕ 15 ਦਿਨਾਂ ਬਾਅਦ ਸਾਡੇ ਦੋ ਟਰਾਲੇ ਜਾਇਆ ਕਰਨਗੇ ਵੱਲੇ ਦੇ ਵਿੱਚੋਂ, ਤੇ ਉਹ ਵੱਖ-ਵੱਖ ਟਾਈਮ ਤੇ ਜਦੋਂ ਵੀ ਸਾਡੀ ਕਮੇਟੀ ਸਾਡੀ ਡਿਊਟੀ ਲਾਇਆ ਕਰੂਗੀ, ਉਦੋਂ ਹੀ ਇੱਥੋਂ ਜਥੇ ਤੁਰਿਆ ਕਰਨਗੇ। ਤੇ ਵੱਧ ਤੋਂ ਵੱਧ ਸਾਨੂੰ ਪਿੰਡ ਤੋਂ ਵੀ ਸਹਿਯੋਗ ਮਿਲ ਰਿਹਾ, ਦਾਨੀ ਸੱਜਣਾ ਦਾ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਵਾ। ਗੱਦੇ ਅਸੀਂ ਵਾਧੂ ਤੋਂ ਵੱਧ ਲੈ ਕੇ ਜਾ ਰਹੇ ਹਾਂ, 35 ਅਸੀਂ ਤਰਪਾਲਾਂ ਲੈ ਕੇ ਜਾ ਰਹੇ ਹਾਂ ਟੈਂਟ ਲਾਉਣ ਲਈ, 60 ਅਸੀਂ ਵਾਂਸ ਲੈ ਕੇ ਜਾ ਰਹੇ ਹਾਂ ਪਹਿਲੇ ਫੇਰੇ ਦੇ ਵਿੱਚ, ਜਿਹੜਾ ਹੁਣ ਦੋ ਟਰਾਲੇ ਚੱਲੇ ਉਹਦੇ ਵਿੱਚ। ਤੇ ਅਸੀਂ 90-100 ਦੇ ਕਰੀਬ ਅਸੀਂ ਗੱਦਾ ਲੈ ਕੇ ਜਾ ਰਹੇ ਹਾਂ, ਖਾਣ ਪੀਣ ਦਾ ਰਾਸ਼ਨ ਲੈ ਕੇ ਜਾ ਰਹੇ ਹਾਂ। ਅਸੀਂ ਜੋ ਵੀ ਆਟਾ ਜਾਂ ਕੋਈ ਵੀ ਦਾਲਾਂ ਜਿਹੜੀਆਂ ਖਾਣ ਚੀਜ਼ ਦੀਆਂ ਸਾਨੂੰ ਰਸਦ ਚਾਹੀਦੀ ਆ, ਉਹ ਅਸੀਂ ਲੈ ਕੇ ਜਾ ਰਹੇ ਹਾਂ। ਤੇ ਹੋਰ ਵੀ ਵੀਰ ਜੋ ਵੀ ਸਾਨੂੰ ਦਾਨ 'ਚ ਜਾਣ ਡਿਆ ਵਾ ਉਹ ਵੱਖਰਾ, ਜਿਹੜਾ ਅਸੀਂ ਆਪਣੇ ਕਿਸਾਨ ਵੀਰ ਆਪਣਾ ਇਹ ਤਿਲ ਫੁੱਲ ਭੇਟਾ ਦਸਵੰਧ ਕੱਢ ਕੇ ਤਿਆਰੀਆਂ ਕਰ ਰਹੇ ਹਾਂ। ਅਸੀਂ ਮੋਦੀ ਸਰਕਾਰ ਦੀਆਂ ਜਿੰਨਾ ਚਿਰ ਗੋਡੀਆਂ ਨਾ ਲੱਗੀਆਂ, ਓਨਾ ਚਿਰ ਅਸੀਂ ਹਟਾਂਗੇ ਨਹੀਂ। ਇਹ ਯੁੱਧ ਸਾਨੂੰ ਭਾਵੇਂ 6 ਮਹੀਨੇ ਲੜਨਾ ਪਵੇ, ਭਾਵੇਂ ਸਾਨੂੰ ਸਾਲ ਲੜਨਾ ਪਵੇ, ਅਸੀਂ ਕਿਸਾਨਾਂ ਦੇ ਨਾਲ ਆ। ਤੇ ਅਸੀਂ ਖੁਦ ਕਿਸਾਨ ਆ, ਸਾਨੂੰ ਖੁਦ ਪਤਾ ਵਾ ਵੀ ਅਸੀਂ ਹਰੇਕ ਸੀਜ਼ਨ ਘਾਟੇ 'ਚ ਜਾਣ ਡਏ ਆ। ਫਿਰ ਵੀ ਸਰਕਾਰ ਮਾੜੇ ਕਾਲੇ ਕਾਨੂੰਨ ਗੰਦੇ ਲਿਆ ਕੇ 3 ਕਾਨੂੰਨ ਤੇ 2 ਆਰਡੀਨੈਂਸ ਨਵੇਂ ਲਿਆਂਦੇ, ਜਿਹੜੇ ਇਹ ਪੰਜੇ ਕਿਸਾਨ ਮਾਰੂ ਆਰਡੀਨੈਂਸ ਆ। ਸਾਨੂੰ ਇਹਨਾਂ ਤੋਂ ਕਿਸਾਨਾਂ ਲਈ ਸਾਨੂੰ ਕਿਸਾਨਾਂ ਨੂੰ ਜਾਗਰੂਕ ਹੋਣਾ ਪੈਣਾ ਵਾ। ਤੇ ਮੇਰੇ ਵੀਰ ਜਿਹੜੇ ਘਰ ਬੈਠੇ ਆ ਜਾਂ ਕਿਸਾਨ ਵੀਰ ਆ, ਉਹ ਵੀ ਜੁੜੋ ਵੱਧ ਤੋਂ ਵੱਧ। ਜਿਹੜਾ ਵੀਰ ਕਿਸੇ ਤਰੀਕੇ ਨਹੀਂ ਜਾ ਸਕਦਾ, ਉਹਦੀ ਤਾਂ ਮਜਬੂਰੀ ਹੋ ਸਕਦੀ ਆ, ਉਹ ਆਪਣੀ ਕਿਸੇ ਵੀ ਤਰੀਕੇ ਨਾਲ ਆਪਣੀ ਤਿਲ ਫੁੱਲ ਭੇਟਾ ਪਾਵੇ, ਤੇ ਜਿਹੜਾ ਜਾ ਸਕਦਾ ਉਹ ਮੇਰਾ ਵੀਰ ਜ਼ਰੂਰ ਜਾਵੇ।
ਜਦੋਂ ਦਾ ਇਹ ਸੰਘਰਸ਼ ਚੱਲ ਰਿਹਾ, ਚਾਹੇ ਉਹ ਪਹਿਲਾਂ ਪੰਜਾਬ ਦੇ ਪੱਧਰ ਤੋਂ ਸ਼ੁਰੂ ਹੋਇਆ ਸੀ, ਹੁਣ ਦਿੱਲੀ ਦੀ ਹਿੱਕ ਤੇ ਬੈਠੇ ਆ। ਸੋ ਸਾਡੀਆਂ ਤਿਆਰੀਆਂ ਉਦਣ ਦੀਆਂ ਚੱਲ ਰਹੀਆਂ ਸੀ, ਆਪਦੀਆਂ ਗੱਡੀਆਂ ਦੇ ਵਿੱਚ ਆਪਦੇ 10-10 ਸਾਲ ਦੇ ਬੱਚੇ ਵੀ ਲੈ ਕੇ ਗਏ ਆ। ਸਾਡੀ ਆ ਗੁੜੀਆ ਵੀ ਰਾਤੀ ਨਾਰੇ ਲਾ ਰਹੀ ਸੀ। ਸੋ ਤਿਆਰੀਆਂ ਸਾਡੀਆਂ ਉਦਣ ਦੀਆਂ ਵਾ, ਪਰ ਜਿਹੜਾ ਇਹ ਸੰਘਰਸ਼ ਲੰਮਾ ਚੱਲ ਰਿਹਾ ਨਾ, ਉਹਦਾ ਵੀ ਇੱਕ ਬਹੁਤ ਵੱਡਾ ਪਹਿਲੂ ਆ, ਕਿਉਂਕਿ ਜਿਹੜੇ ਬਦਲਾਅ ਹੋਣੇ ਨੇ ਉਹ ਬਹੁਤ ਜ਼ਰੂਰੀ ਨੇ। ਪੰਜਾਬ ਦੇ ਵਿੱਚ ਬਹੁਤ ਬਦਲਾਅ ਅਜੇ ਹੋਣ ਵਾਲੇ ਬਾਕੀ ਨੇ। ਪੰਜਾਬ ਨੇ ਆਪਣਾ ਬੜਾ ਕੁਝ ਬਦਲਾਅ ਲਿਆਉਣਾ ਵਾ, ਜੇ ਸਾਡੀ ਸਿਆਸਤ ਬਦਲਣੀ ਹੈ, ਕਿਉਂਕਿ ਸਾਨੂੰ ਐਮਪੀ ਐਮਐਲਏ ਜਿਹੜੇ ਨੇ ਉਹ ਸਾਨੂੰ ਵਰਤਦੇ ਨੇ। ਸੋ ਸਾਡੀ ਬੜੇ ਲੰਮੇ ਸਮੇਂ ਤੋਂ ਇਹ ਚੀਜ਼ ਚੱਲਦੀ ਆ ਰਹੀ ਕਿ ਸਾਨੂੰ ਵਰਤ ਰਹੇ ਨੇ। ਉਹ ਚੀਜ਼ ਦੇਖਣ ਨੂੰ ਮਿਲੀ ਕਿ ਪੰਜਾਬ ਅੱਜ ਇਕਜੁੱਟ ਹੋਇਆ, ਜਿਨ੍ਹਾਂ ਨੇ ਦਿਖਾਤਾ ਕਿ ਅਸੀਂ ਬਿਨਾਂ ਮੁੱਖ ਮੰਤਰੀ, ਐਮਪੀ, ਐਮਐਲਏ ਤੋਂ ਬਿਨਾਂ ਵੀ ਆਪਦੇ ਸੰਘਰਸ਼ ਦੀਆਂ ਲੜਾਈਆਂ ਲੜ ਸਕਦੇ ਹਾਂ, ਆਪਦੇ ਹੱਕਾਂ ਲਈ ਲੜ ਸਕਦੇ ਹਾਂ, ਮਰ ਸਕਦੇ ਹਾਂ।
ਠੰਡ ਦਾ ਮੌਸਮ ਹੈ, ਪਰ ਕਿਸਾਨ ਗਰਮਜੋਸ਼ੀ ਨਾਲ ਜੁਟੇ ਹੋਏ ਨੇ। ਪਿੰਡਾਂ ਦੇ ਪਿੰਡ ਲਾਮਬੰਦ ਹੋਏ ਨੇ, ਪਰ ਮਲਾਲ ਜ਼ਰੂਰ ਹੈ ਕਿ ਵੇਲੇ ਦੀਆਂ ਸਰਕਾਰਾਂ ਅੰਨਦਾਤੇ ਨੂੰ ਅੱਖੋਂ ਪਰੋਖਿਆ ਕਰ ਰਹੀਆਂ ਨੇ।
ਆਹ ਕੰਮ ਕਰ ਰਹੀ ਹੈ ਨਹੀਂ ਜਿਹੜੀ ਸੁਣ ਨਹੀਂ ਰਹੀ। ਇਹਨਾਂ ਨੂੰ ਜਲਦੀ ਤੋਂ ਜਲਦੀ ਸੁਣਨਾ ਚਾਹੀਦਾ ਕਿ ਹੱਲ ਕੱਢਣਾ ਚਾਹੀਦਾ ਜੀ ਇਹਦਾ, ਤਾਂ ਕਿ ਲੋਕ ਪਰੇਸ਼ਾਨੀ ਤੋਂ ਬਚ ਸਕਣ।
ਨਹੀਂ, ਕਿਉਂ ਨਹੀਂ ਸੁਣ ਰਹੀ? ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਸੁਣ ਰਹੀ ਜੀ?
ਐਵੇਂ ਵੇਰੇ ਹੀ ਆ ਜੀ, ਆਪਣੀ ਇੱਜ਼ਤ ਬਚਾਉਣ ਦੀ ਖਾਤਰ ਡੈ ਕਰਨ ਜੋ ਕਰਨ ਦੇ। ਹੋਰ ਇਹਨਾਂ ਨੂੰ ਚਾਹੀਦਾ ਜਲਦੀ ਤੋਂ ਜਲਦੀ, ਕਹਿੰਦੇ ਬੱਚੇ ਗਏ ਉੱਥੇ, ਬਜ਼ੁਰਗ ਗਏ ਆ, ਠੰਡ ਬਹੁਤ ਜ਼ਿਆਦਾ ਵਾ, ਫਿਰ ਵੀ ਉਹ ਆਪਣਾ ਮੋਰਚਾ ਸੰਭਾਲ ਕੇ ਬੈਠੇ ਹੋਏ ਨੇ।
ਉੱਥੇ ਦਿੱਕਤਾਂ ਬੜੀਆਂ ਆਈਆਂ ਵਾ, ਇਸ ਕਰਕੇ ਹੁਣ ਅਸੀਂ ਆਪਣੇ ਟਰਾਲੇ ਲੈ ਕੇ ਜਾ ਰਹੇ ਹਾਂ। ਹਾਂਜੀ, ਇਸ ਕਰਕੇ ਗੱਡੀਆਂ ਤੇ ਅਸੀਂ ਦੋ ਵਾਰੀ ਹੋ ਆਏ ਆ ਜੀ, ਭੁੱਖੇ ਆ ਕੀ ਨਾਲ ਇਹਦਾ ਜਿਹੜੇ ਸਾਡੇ ਵੀਰ ਗਏ ਆ, ਕਈਆਂ ਨੂੰ ਅਸੀਂ ਵਿੱਚੋਂ ਰੈਸਟ ਵੀ ਦਿਵਾਉਣੀ, ਇਸ ਕਰਕੇ ਅਸੀਂ ਚੱਲੇ ਆ। ਜੇ ਅਸੀਂ 35 ਚੱਲੇ ਆ ਤੇ 10 ਹੀ ਉੱਥੋਂ ਆਉਣਗੇ, ਬਾਕੀ ਸਾਰੇ ਉੱਥੇ ਡਟੇ ਪਏ ਆ। ਕੋਈ ਉੱਥੋਂ ਜਿੰਨਾ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਂਦਾ, ਕੋਈ ਉੱਥੋਂ ਸਾਡਾ ਵੀਰ ਮੁੜਨ ਵਾਲਾ ਨਹੀਂ ਆ।
ਕਰੋਨਾ ਦੇ ਆੜ ਦੇ ਵਿੱਚ ਆ ਸਾਰਾ ਕੁਝ ਕਰ ਰਹੇ ਨੇ। ਕਰੋਨਾ ਦੇ ਆੜ 'ਚ ਸਾਰਾ ਕੁਝ ਸਰ ਬੰਦ ਹੋ ਗਿਆ, ਦੇਖੋ ਸਾਰਾ ਬੰਦ ਹੋ ਗਿਆ, ਸਿਰਫ ਇੱਕ ਕਿਸਾਨੀ ਚੱਲ ਰਹੀ ਸੀ, ਸਿਰਫ ਇੱਕ ਖੇਤੀ ਦਾ ਕੰਮ ਚੱਲ ਰਿਹਾ ਸੀ। ਉਹ ਹੁਣ ਸਾਰੇ ਕਿਸਾਨਾਂ ਦੇ ਪਿੱਛੇ ਪੈ ਗਏ, ਅੰਬਾਨੀ ਅਡਾਨੀ ਸਾਰੇ ਕਿਸਾਨਾਂ ਦੇ ਪਿੱਛੇ ਪੈ ਗਏ। ਇੱਥੋਂ ਸਾਡੀਆਂ ਜ਼ਮੀਨਾਂ ਲੈ ਕੇ ਸਾਰਾ ਅੰਬਾਨੀ ਅਡਾਨੀ ਨੂੰ ਵੇਚਣਾ ਚਾਹੁੰਦੇ ਨੇ, ਹਨਾ। ਸਾਡੀ ਕਣਕ ਪ੍ਰਾਈਵੇਟਾਂ ਨੂੰ ਦਿਓ, ਕਿਉਂ ਅਸੀਂ ਦਈਏ ਪ੍ਰਾਈਵੇਟ ਨੂੰ, ਜਦੋਂ ਸ਼ੁਰੂ ਤੋਂ ਸਰਕਾਰੀ ਦੇ ਵਿੱਚ ਸਾਰਾ ਕੁਝ ਹੋ ਰਿਹਾ ਹੈ, ਸਰਕਾਰੀ ਕੰਮ ਸਰਕਾਰੀ ਰੇਟ ਦੇ ਨਾਲ ਸਾਰਾ ਕੁਝ ਮਿਲਣ ਡਿਆ, ਕਿਉਂ ਅਸੀਂ ਪ੍ਰਾਈਵੇਟਾਂ ਨੂੰ ਦਿਓ?
ਪੋਹ ਦੇ ਠੰਡੇ ਮਹੀਨੇ ਵੀ ਕਿਸਾਨ ਸੰਘਰਸ਼ ਦਾ ਸੇਕ ਲਗਾਤਾਰ ਵੱਧਦਾ ਜਾ ਰਿਹਾ ਹੈ। ਛੋਟੇ-ਛੋਟੇ ਬੱਚੇ ਅਤੇ ਉਮਰ ਦਰਾਜ਼ ਲੋਕ ਪਾਲੇ 'ਚ ਬੈਠੇ ਨੇ। ਲੜਾਈ ਸੌਖੀ ਨਹੀਂ ਹੈ, ਪਰ ਜਜ਼ਬਾ ਠਾਠਾਂ ਮਾਰਦਾ ਹੈ ਤੇ ਉਧਰ ਸਰਕਾਰ ਆਪਣੀਆਂ ਦਲੀਲਾਂ ਤੇ ਬਰਕਰਾਰ ਹੈ। ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਵੀ ਲਗਾਤਾਰ ਭੇਜਿਆ ਜਾ ਰਿਹਾ ਹੈ ਤਾਂ ਜੋ ਇਸ ਗੁੰਝਲਦਾਰ ਸਥਿਤੀ ਦੀ ਤਾਣੀ ਨੂੰ ਸੁਲਝਾਇਆ ਜਾ ਸਕੇ।